ਕੇ ਰੱਖ ਲਓ। ਮੈਂ ਕਿਸਾਨਾਂ ਤੋਂ ਪੈਲੀ ਲਈ ਸੀ 50 ਲੱਖ ਰੁਪਏ ਨੂੰ ਔਰ ਉੱਥੇ ਮੈਂ ਰੁੱਖ ਲਾਏ ਦੂਰੋਂ ਲਿਆ ਕੇ, ਜਿਹੜੇ 2 ਲੱਖ ਰੁਪਏ ਦਾ ਇੱਕ ਸੀ ਜਾਂ 8 ਲੱਖ ਰੁਪਏ ਦਾ। ਇਹ ਸੱਚ ਹੈ, ਤੁਹਾਡੇ ਲੁਧਿਆਣੇ ਦੀਆਂ ਕਲੋਨੀਆਂ 'ਚ 8-8 ਲੱਖ ਰੁਪਏ ਦੇ ਰੁੱਖ ਲੱਗੇ ਨੇ। 1 ਕਰੋੜ ਰੁਪਈਆ ਮੈਂ ਕਿੱਲੇ ਦਾ ਸਰਕਾਰ ਨੂੰ ਦਿੱਤਾ ਤੇ 1 ਕਰੋੜ ਰੁਪਈਆ ਮੈਂ ਕਿੱਲੇ ਤੇ ਖਰਚਾ ਕੀਤਾ। ਉਹਦੇ ਚੋਂ 2600 ਗਜ ਜਿਹੜੀ ਜਗ੍ਹਾ ਸੀਗੀ, ਉਹ ਮੇਰੇ ਕੋਲੇ ਵੇਚਣ ਵਾਸਤੇ ਬਚ ਗਈ ਤੇ ਦੂਸਰੀ ਜਿਹੜੀ ਜਗ੍ਹਾ ਸੀਗੀ, 4840 ਗਜ ਦਾ ਕਿੱਲਾ ਹੁੰਦਾ ਹੈ, ਉਹਦੇ ਮੈਂ ਬਹੁਤ ਸੋਹਣੇ ਪਲਾਟ ਕੱਟ ਤੇ ਤੇ ਸੜਕਾਂ ਪਾਤੀਆਂ ਤੇ ਪਾਰਕ ਬਣਾ ਦਿੱਤਾ। ਹੁਣ ਗੱਲ ਇਹ ਹੈ ਵੀ ਉਹ ਕਿੱਲਾ ਅੱਜ ਇੱਥੇ ਜ਼ਮੀਨ ਦਾ ਰੇਟ, ਜਿੰਨਾ ਕਲੋਨੀਆਂ ਦੀ ਮੈਂ ਗੱਲ ਕਰ ਰਿਹਾ, ਰਾਮਗੜ੍ਹ ਹੋ ਗਿਆ, ਸਨਵਿਊ ਹੋ ਗਿਆ, ਘੱਟ ਤੋਂ ਘੱਟ 80,000 ਰੁਪਈਆ ਤੇ ਹੁਣ ਕਈਆਂ ਦਾ 1.25 ਲੱਖ ਰੁਪਈਆ ਗਜ ਰਿਹਾਇਸ਼ ਲਈ ਚੱਲ ਰਿਹਾ। ਐਵਰੇਜ ਲੱਖ ਰੁਪਈਆ ਵੀ ਲਾ ਦਈਏ ਤਾਂ ਉਹ ਤਕਰੀਬਨ 26 ਕਰੋੜ ਰੁਪਈਆ ਕਿੱਲੇ ਦਾ ਕਲੋਨਾਈਜ਼ਰ ਵੱਟਦਾ ਹੈ। ਇਹੋ ਜਿਹੀਆਂ 12 ਤੋਂ 15 ਕਲੋਨੀਆਂ ਨੇ। ਤੇ ਹੁਣ ਇਹ ਬਣ ਗਈ ਸਰਕਾਰ। ਸਰਕਾਰ ਨੇ ਜਿਹੜੇ ਸੌਦੇ ਅਜੇ ਮੈਂ ਕੀਤੇ ਨੇ, ਸਰਕਾਰ ਨੇ ਕਿਹਾ ਵੀ ਉਹ ਆ ਗਏ ਲੈਂਡ ਪੂਲਿੰਗ 'ਚ। ਫਿਰ ਅਸੀਂ ਗਏ ਭੱਜ ਕੇ। ਹੁਣ ਤੁਸੀਂ ਮੈਨੂੰ ਦੱਸੋ ਵੀ ਮੈਂ ਕਰੋੜ ਰੁਪਈਆ ਸਰਕਾਰ ਨੂੰ ਉਹਨੂੰ ਰੈਗੂਲਰ ਕਰਨ ਲਈ ਦਿੱਤਾ, ਕਰੋੜ ਰੁਪਈਆ ਖਰਚਿਆ, ਵੱਧ ਤੋਂ ਵੱਧ ਨਵੇਂ ਸੌਦੇ ਹੁਣ 2 ਕਰੋੜ 'ਚ ਹੋ ਗਏ ਹੋਣਗੇ, ਕਿਉਂਕਿ ਜ਼ਿਮੀਂਦਾਰ ਸੋਚਦਾ ਹੈ ਵੀ ਤੁਸੀਂ ਤਾਂ ਯਾਰ ਕਰੋੜ ਕਰੋੜ ਨੂੰ, ਲੱਖ ਲੱਖ ਰੁਪਈਏ ਨੂੰ ਗਜ ਵੇਚ ਰਹੇ ਹੋ। ਤਾਂ ਉਹ 2-2 ਕਰੋੜ ਨੂੰ ਜਿਹੜੇ ਸੌਦੇ ਕੀਤੇ ਸੀ, ਜਿਹੜਾ ਹੋਰ 500 ਕਿੱਲਾ ਖਰੀਦਿਆ ਸੀ, ਉਹਦੇ ਤੇ 3 ਕਰੋੜ ਰੁਪਈਆ ਮੇਰਾ ਖਰਚ ਆਉਣਾ ਹੈ। ਤੇ ਜੇ ਉਹ ਲੈਂਡ ਪੂਲਿੰਗ ਦੇ ਵਿੱਚ ਰਹਿੰਦਾ ਹੈ, ਤੇ ਫਿਰ ਮੇਰੇ ਪੱਲੇ ਕੱਖ ਨਹੀਂ ਰਹਿੰਦਾ। ਇਸ ਕਰਕੇ ਮੈਨੂੰ ਇਹਨਾਂ ਨੇ ਕਿਹਾ ਕਿ ਭਾਈ ਤੂੰ ਕਰੋੜ ਕੁ ਰੁਪਈਆ ਕਿੱਲੇ ਦਾ ਮੈਨੂੰ ਦੇ ਦੇ। ਤਾਂ ਫੇਰ ਜੇ ਮੈਨੂੰ ਇਹਨੂੰ ਕਰੋੜ ਦੇ ਕੇ ਵੀ 22-23 ਕਰੋੜ ਰੁਪਈਆ ਕਿੱਲੇ ਦਾ ਬਚਦਾ ਹੈ, ਫੇਰ ਮੈਨੂੰ ਕੀ ਤਕਲੀਫ ਹੈ 1 ਕਰੋੜ ਰੁਪਈਆ ਦੇਣ 'ਚ? ਇਹ ਕਹਾਣੀ ਵੀ ਇਸ ਲੈਂਡ ਪੂਲਿੰਗ ਦੇ ਪਿੱਛੇ ਹੈ। ਦੂਜੀ ਗੱਲ, 50,000 ਕਲੋਨੀਆਂ ਅੱਜ ਤੋਂ 14-15 ਸਾਲ ਪਹਿਲਾਂ ਰੈਕੋਗਨਾਈਜ਼ ਕੀਤੀਆਂ ਗਈਆਂ, ਅਖਬਾਰ 'ਚ ਦਿੱਤੀਆਂ ਗਈਆਂ, ਅਕਾਲੀ ਭਾਜਪਾ ਦੀ ਸਰਕਾਰ ਸੀ। ਉਹ ਕਲੋਨੀਆਂ ਰੈਗੂਲਰ ਕਰਨ ਦੇ ਉਸ ਸਰਕਾਰ ਨੇ ਪੈਸੇ ਲਏ ਰੱਜਵੇਂ। ਫੇਰ ਮੁੜ ਅਗਲੀ ਸਰਕਾਰ ਆਈ, ਉਹਨੇ ਰੱਜਵੇਂ ਪੈਸੇ ਲੈ ਕੇ ਉਹਨੂੰ ਰੈਗੂਲਰ ਕੀਤਾ, ਕਿਉਂਕਿ ਰੈਗੂਲਰ ਕੀਤੇ ਬਗੈਰ ਉੱਥੇ ਫਿਰ ਪਲਾਟ ਹੀ ਨਹੀਂ ਵਿਕਦਾ, ਉੱਥੇ ਸੀਵਰੇਜ ਨਹੀਂ ਪੈਂਦਾ, ਕਨੈਕਸ਼ਨ ਨਹੀਂ ਮਿਲਦਾ, 20 ਤਰ੍ਹਾਂ ਦੀਆਂ ਤਕਲੀਫਾਂ ਆਉਂਦੀਆਂ ਨੇ। ਚੱਲਦਿਆਂ ਚੱਲਦਿਆਂ ਜਿਸ ਦਿਨ ਪਾਲਿਸੀ ਲਾਗੂ ਹੋਈ, ਸਰਕਾਰੀ ਬਿਆਨ ਹੈ ਕਿ 14,000 ਜਿਹੜੀਆਂ ਕਲੋਨੀਆਂ ਨੇ ਅਜੇ ਵੀ ਅਨਆਥੋਰਾਈਜ਼ਡ ਨੇ।
ਜਦੋਂ ਕਿ ਕੱਲ ਸੀਨੀਅਰ ਪੱਤਰਕਾਰ ਜਿਹੜੇ ਹੈਗੇ ਆ ਦਵਿੰਦਰ ਸਿੰਘ, ਉਹਨਾਂ ਦੇ ਨਾਲ ਪ੍ਰੋਫੈਸਰ ਭੱਟੀ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਇਹ 14,000 ਨਹੀਂ, 20,000 ਕਲੋਨੀਆਂ ਨੇ। 5 ਕਿੱਲੇ 'ਚ ਵੀ ਕਲੋਨੀ ਲਾਈਏ ਤਾਂ ਲੱਖ ਏਕੜ ਜਗ੍ਹਾ ਜੇ ਉੱਥੇ ਪਈ ਹੈ। ਤੇ ਜਿਹੜੀ ਪਹਿਲਾਂ ਇਹਨਾਂ ਨੇ ਪੈਸੇ ਲੈ ਕੇ ਕਲੋਨੀਆਂ ਰੈਗੂਲਰ ਕੀਤੀਆਂ ਨੇ, ਉਹਨਾਂ ਦੇ ਵਿੱਚ ਮੀਂਹ ਪੈ ਜੇ, ਪਾਣੀ ਰਸੋਈਆਂ 'ਚ ਤੇ ਬੈੱਡਰੂਮਾਂ 'ਚ ਆ ਜਾਂਦਾ ਹੈ। ਨਾ ਸੀਵਰੇਜ ਹੈ, ਨਾ ਸੋਲਿਡ ਵੇਸਟ ਪਲਾਂਟ ਹੈ, ਨਾ ਉੱਥੇ ਦੇ ਗੰਦੇ ਪਾਣੀ ਦਾ ਕਿਤੇ ਪਾਉਣ ਦਾ ਜਾਂ ਉਹਨੂੰ ਸਾਫ਼ ਕਰਨ ਦਾ ਪ੍ਰਬੰਧ ਹੈ। ਇੱਕ ਗੱਲ ਹੋਰ, ਜਿਹੜਾ ਐਨਓਸੀ ਦੇਣ ਦਾ ਸਿਸਟਮ ਚੱਲਦਾ ਹੈ, ਸਰਕਾਰ ਨੇ ਕਿਹਾ ਕਿ ਜਿਨ੍ਹਾਂ ਕੋਲੇ 2018 ਤੋਂ ਪਹਿਲਾਂ ਦੇ ਬਿਆਨੇ ਹੋਏ ਨੇ, ਉਹਨਾਂ ਨੂੰ ਅਸੀਂ ਐਨਓਸੀ ਦੇ ਦਿਆਂਗੇ। ਕੱਲੀ ਖਰੜ ਤਹਿਸੀਲ ਦੇ ਵਿੱਚ 20,000 ਐਨਓਸੀ, 16,000 ਐਨਓਸੀ ਇਸ ਸਰਕਾਰ ਨੇ ਦਿੱਤੀ ਹੈ। ਔਰ ਇੱਕ ਹੀ ਬੰਦਾ ਜੀਐਨਈ ਬਿਲਡਰ, ਜਿਹਦੇ ਤੇ ਕਿਸੇ ਵਿਅਕਤੀ ਨੇ ਸਰਕਾਰ ਨੂੰ ਸ਼ਿਕਾਇਤ ਵੀ ਕੀਤੀ ਹੈ, ਕੱਲਾ ਹੀ ਬੰਦਾ 200 ਐਨਓਸੀਆਂ ਲਈ ਬੈਠਾ। 16,000 ਐਨਓਸੀਆਂ, ਘੱਟ ਤੋਂ ਘੱਟ 200 ਗਜ ਦਾ ਵੀ ਪਲਾਟ ਲਾਈਏ ਤਾਂ ਤੁਸੀਂ ਹਿਸਾਬ ਲਾ ਲਓ ਕਿ 32 ਲੱਖ ਏਕੜ ਜਗ੍ਹਾ ਬਣਦੀ ਹੈ। ਇਹਨੂੰ 4840 ਗਜ ਦੇ ਨਾਲ ਭਾਗ ਦੇ ਲਓ, 661 ਏਕੜ ਬਣਦੇ ਆ। ਸੋ ਲਗਭਗ 661 ਕਰੋੜ ਰੁਪਈਆ ਕੱਲਾ ਖਰੜ ਤਹਿਸੀਲ ਚੋਂ ਖਾਧਾ ਗਿਆ ਪੰਜਾਬੀਓ, ਐਡਾ ਵੱਡਾ ਘਪਲਾ। ਐਵੇਂ ਨਹੀਂ ਐਡੇ ਕੁ ਮੂੰਹ ਵਾਲਾ ਕੇਜਰੀਵਾਲ ਐਡਾ ਬੂਥਾ ਕਰਕੇ ਬੈਠਾ ਹੈ। ਐਵੇਂ ਨਹੀਂ ਸੁਖਬੀਰ ਸਿੰਘ ਬਾਦਲ ਦਾ ਢਿੱਡ ਉਹਦੇ ਝੱਗੇ 'ਚ ਨਹੀਂ ਆਉਂਦਾ। ਐਵੇਂ ਨਹੀਂ ਕੈਪਟਨ ਅਮਰਿੰਦਰ ਸਿੰਘ ਦੇ ਗੱਲ੍ਹਾਂ ਤੇ ਲਾਲੀ ਰਹਿੰਦੀ। ਸੋ ਇਹ ਬਹੁਤ ਵੱਡਾ ਘਪਲਾ ਹੈ ਇਹਦੇ ਪਿੱਛੇ। ਜਿਹੜਾ ਪੈਸਾ ਸਰਕਾਰੀ ਖਜ਼ਾਨੇ 'ਚ ਜਾਣਾ ਚਾਹੀਦਾ ਸੀ, ਉਹ ਪੈਸਾ ਇਹਨਾਂ ਚੋਰਾਂ ਦੀਆਂ ਜੇਬਾਂ 'ਚ ਜਾ ਰਿਹਾ। ਮੇਰੇ ਵੀਰ ਨੇ ਜ਼ਿਕਰ ਕੀਤਾ ਸੀ, ਜਾਂ ਸਟੇਜ ਤੋਂ ਪਹਿਲਾਂ ਵੀ ਜ਼ਿਕਰ ਹੋਇਆ ਕਿ ਇੱਥੇ ਕਿਸਾਨ ਨਹੀਂ ਆਏ। ਅਜਿਹੀ ਗੱਲ ਨਹੀਂ। ਕਿਸਾਨ ਜਦੋਂ ਘਰੋਂ ਬਾਹਰ ਨਿਕਲਦਾ ਹੈ, ਸਜ ਧਜ ਕੇ ਨਿਕਲਦਾ ਹੈ। ਉਹ ਐਂ ਲੱਗਦਾ ਜਿਵੇਂ ਬੜਾ ਵੱਡਾ ਕਾਰੋਬਾਰੀ ਹੁੰਦਾ ਹੈ। ਅੱਜ ਇੱਥੇ ਜਲੰਧਰ ਤੋਂ ਕਿਸਾਨ ਆਏ ਹੋਏ ਆ, ਜਿਨ੍ਹਾਂ ਦੀ ਲੈਂਡ ਪੂਲਿੰਗ 'ਚ ਜ਼ਮੀਨ ਆਈ। ਉਹ ਪਿਛਲੇ ਪਾਸੇ ਹੁਸ਼ਿਆਰਪੁਰ ਤੋਂ ਜੱਸਾ ਸਿੰਘ ਤੇ ਬਾਬੇ ਗੁਰੀ ਹੁਰੀ ਬੈਠੇ ਆ। ਆਹ ਸਾਹਮਣੇ ਸਰਦਾਰ ਜਗਦੇਵ ਸਿੰਘ ਬੈਠਾ ਹੈ, ਸਾਬਕਾ ਸਰਪੰਚ ਜੋਧਾਂ ਤੋਂ ਨੇ। ਇਸੇ ਤਰ੍ਹਾਂ ਜਸਵੰਤ ਸਿੰਘ ਘੋਲੀ ਬੈਠਾ ਹੈ, ਇਹ ਉੱਥੋਂ ਦੀ ਬਣੀ ਕਮੇਟੀ। ਉਹ ਦਲਬੀਰਾ ਬੈਠਾ ਹੈ, ਇਹ ਉੱਥੋਂ ਦੀ ਬਣੀ ਕਮੇਟੀ ਦੇ ਮੈਂਬਰ ਨੇ। ਸਾਬਕਾ ਸਰਪੰਚ ਪਿੰਡ ਮਲਕ ਤੋਂ ਦੀਦਾਰ ਸਿੰਘ, ਉਹਨਾਂ ਨਾਲ ਬੂਟਾ ਸਿੰਘ 50 ਤੋਂ ਵੱਧ ਕਿਸਾਨਾਂ ਨੂੰ ਲੈ ਕੇ ਆਏ। ਇਸੇ ਤਰ੍ਹਾਂ ਮੋਹਾਲੀ ਤੋਂ ਇੱਥੇ ਬੈਠੇ ਨੇ, ਕਹਾੜੇ ਤੋਂ ਮੇਰੇ ਵੀਰ ਮੌਜੂਦਾ ਸਰਪੰਚ ਭਾਗਪੁਰ ਪਿੰਡ ਤੋਂ ਘੱਟ ਤੋਂ ਘੱਟ 100 ਕਿਸਾਨਾਂ ਨੂੰ ਲੈ ਕੇ ਆਏ। ਸੋ ਇਹ ਸਿੱਧਮ ਸਿੱਧੇ ਅੱਜ ਉਹ ਲੋਕ ਬੈਠੇ ਸੀ ਜਿਨ੍ਹਾਂ ਨੂੰ ਇਹਨਾਂ ਸਫੈਦ ਪੋਸ਼ਾਂ ਨੇ, ਇਹਨਾਂ ਨੇ ਸੱਥਾਂ ਚੋਂ ਸਰਕਾਰ ਚਲਾਉਣ ਵਾਲਿਆਂ ਨੇ ਜਵਾਬ ਦੇਣਾ ਸੀ। ਸੋ ਅੱਜ ਸਰਕਾਰ ਦੀ ਬਹੁਤ ਵੱਡੀ ਨੈਤਿਕ ਹਾਰ ਹੈ। ਕਿਸਾਨ ਜਥੇਬੰਦੀਆਂ ਦੀ ਗੱਲ ਹੋਈ ਕਿ ਸਾਰੇ ਬੁਲਾਏ ਗਏ ਸੀ, ਆਏ ਨਹੀਂ। ਮੈਂ ਦੱਸ ਦਿਆਂ ਕਿ ਸਮੁੱਚੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਅੱਜ ਦੇ ਪ੍ਰੋਗਰਾਮ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਨੇ। ਸਾਨੂੰ ਨਹੀਂ ਪਤਾ ਸੀ, ਕਿਉਂਕਿ ਨਹੀਂ ਪਤਾ ਹੁੰਦਾ ਕਈ ਵਾਰੀ ਕਿ 8 ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ। ਜੇ ਡਾਕਟਰ ਦਰਸ਼ਨਪਾਲ ਇੱਥੇ ਨਹੀਂ ਆਏ, ਆ ਬਾਈ ਹਰਿੰਦਰ ਹੁਰੀ ਤੇ ਜਿਹੜਾ ਮੇਰੇ ਤੋਂ ਬਾਅਦ ਬੁਲਾਰਾ ਬੋਲਿਆ, ਉਹ ਡਾਕਟਰ ਦਰਸ਼ਨਪਾਲ ਹੋਰਾਂ ਦੀ ਜਥੇਬੰਦੀ ਦਾ ਹੈ। ਸਰਦਾਰ ਬੂਟਾ ਸਿੰਘ ਬੁਰਜਗਿੱਲ ਸਾਡੇ 'ਚ ਬੈਠੇ ਨੇ, ਮਨਜੀਤ ਸਿੰਘ ਰਾਏ ਬੈਠੇ ਨੇ, ਮੇਰੇ ਵੀਰ ਕਿਰਪਾ ਸਿੰਘ ਜੀ ਬੈਠੇ ਨੇ। ਇਹ ਉਸੇ ਸੰਯੁਕਤ ਕਿਸਾਨ ਮੋਰਚੇ ਦੇ ਤੇ ਨਾਲ ਹੀ ਜਿਹੜਾ ਹੈਗਾ ਗੈਰ ਰਾਜਨੀਤਿਕ।